ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਦੋਸਤੋ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਾਰੇ ਭਰਾ ਠੀਕ ਠਾਕ ਆ? ਸਾਰੇ ਮੇਰੇ ਵੀਰਾਂ ਦੇ ਜਾਨਵਰ ਠੀਕ ਠਾਕ ਆ? ਲਓ ਵੀਰਿਓ, ਮੌਸਮ ਕਿਵੇਂ ਹੋ ਗਿਆ ਤੇ ਸਵੇਰ ਜਾਣਾ ਮਾਝੇ ਚ ਬਾਜੀ ਛੱਡਣੀ ਆਪਾਂ, ਤੇ ਦੇਖਦੇ ਆ ਫਿਰ ਮੌਸਮ ਕਿੱਦਾਂ ਰਹਿੰਦਾ। ਤੇ ਆ ਸ਼ੇਰ ਪਵਾਊਗਾ ਗੇੜੇ, ਇਹ ਤੇ ਬਲਤੇਜ ਆ ਕਬੂਤਰ ਦੇ ਗੇੜੇ ਪਵਾਉਣੇ ਆ, ਚੈਂਪੀਅਨ ਲੈ ਆਂਦਾ ਘਰੇ। ਤੇ ਬਾਈ ਮੌਸਮ ਝੰਡਾ ਵੇਖੋ ਉਧਰ ਹੱਲ ਰਿਹਾ, ਹਵਾ ਬਹੁਤ ਤੇਜ਼ ਵਗੀ ਜਾਂਦੀ ਆ। ਤੇ ਕੱਲ੍ਹ ਨੂੰ ਮੌਸਮ ਪਤਾ ਨਹੀਂ ਕਿੱਦਾਂ ਦਾ ਰਹੂਗਾ, ਤੇ ਵੈਸੇ ਮਾਝੇ 'ਚ ਮੌਸਮ ਆਪਣੇ ਨਾਲੋਂ ਫਰਕ ਹੀ ਹੁੰਦਾ। ਤੇ ਆਹ ਸ਼ੇਰ ਨੂੰ ਕੱਲ੍ਹ ਨੂੰ ਮੌਸਮ ਸਹੀ ਹੋਇਆ ਤਾਂ ਮੈਂ ਕਿਹਾ ਬਈ ਗੇੜੇ ਪਵਾ ਲਈ ਦੋ ਕਬੂਤਰਾਂ ਦੇ, ਜਿਹੜਾ ਦੋਵਾਂ 'ਚ ਸੈੱਟ ਹੋਇਆ ਉਹ ਛੱਡ ਲਾਂਗੇ। ਬਾਈ ਜੀ ਆਪਾਂ ਆਏ ਸੀ ਬਾਬੇ ਦੇ ਡੇਰੇ, ਤੇ ਬਾਬੇ ਦੇ ਆਏ ਸੀ ਡੇਰੇ, ਬਾਬੇ ਡਮਰੂ ਵਾਲੇ ਦੇ। ਬਾਬਾ ਮਿਹਰ ਬਣਾਈ ਰੱਖੀ, ਆਈ ਅਸੀਂ ਆਉਂਦੇ ਜਾਂਦੇ ਰੱਗੇ ਤੇ ਆਈ ਸਾਡੇ ਤੇ ਮਿਹਰਾਂ ਭਰੇ ਹੱਥ ਬਣਾਈ ਰੱਖੇ। ਬਾਈ ਕਦੇ ਦਿਨੇ ਆਏ ਤਾਂ ਵੀਡੀਓ ਬਣਾ ਕੇ ਵਿਖਾਵਾਂਗੇ, ਮਾਹੌਲ ਇੱਥੇ ਤੁਹਾਨੂੰ ਪਤਾ ਹੀ ਹੈ। ਲਓ ਜੀ ਬਾਈ ਡੇਰੇ ਬੈਠੇ ਆ ਬਾਬਿਆਂ ਦੇ ਕੋਲ, ਤੇ ਆ ਬੈਠਾ ਜੋਤ ਆ, ਉਹ ਬਲਤੇਜ ਬੈਠਾ, ਉਹ ਬਾਬਾ ਜੀ ਬੈਠੇ ਆ, ਤੇ ਨੇਰ ਚੱਲੀ ਜਾਂਦਾ ਤੇ ਬਾਬਾ ਕਰੇ ਮਿਹਰ। ਤੇ ਆ ਬਾਬਿਆਂ ਦਾ ਬਾਬਾ ਮਿਹਰ ਕਰੇ, ਅਪਾਰ ਕਿਰਪਾ ਬਣਾਈ ਰੱਖੇ, ਸੁੱਖ ਬਖਸ਼ੀ ਬਾਬਾ। ਤੇ ਆਹ ਡੇਰੇ ਦੀ ਹੈ ਜੀ ਆਪਣੀ। ਇੱਧਰ ਬਾਬਾ ਦਰਸ਼ਨ ਦਾਸ ਜੀ ਦੀ ਸਮਾਧੀ। ਲਓ ਜੀ ਬਾਈ ਆਏ ਆ ਮਾਝੇ ਬਾਜੀ ਤੇ, ਤੇ ਲੱਗੀ ਜਾਂਦੇ ਓਲੇ ਕਬੂਤਰਾਂ ਨੂੰ।
ਇਹ ਲਾਏ ਲਾ
ਕੋਈ ਨੀ ਕੋਈ ਨੀ ਲਾ ਦੂਗਾ। ਆਓ ਬਈ। ਲਓ ਜੀ ਬਾਈ ਜੀ ਅੱਜ ਮਾਝੇ 'ਚ ਛੱਡੀ ਆ ਬਾਜੀ, ਤੇ ਮਾਝੇ 'ਚ ਤਰਨ ਤਾਰਨ ਤੋਂ ਵੀ ਗਾਂਹ ਆਹ ਦੇਖ ਲਓ ਆ ਜਾਂਦਾ ਕਬੂਤਰ, ਇੱਕ ਸੌ ਦਸ ਪੰਦਰਾਂ ਕਬੂਤਰ ਛੁੱਟੇ ਆ। ਤੇ ਤੇ ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਅੱਜ ਮਾਝੇ ਅੱਜ ਮਾਝੇ 'ਚ ਅਸੀਂ ਆ ਗਏ ਹਾਂ, ਤੇ ਨਾਲ ਮੇਰਾ ਯਾਰ ਯਾਰ ਨੂੰ ਲਿਆਂਦਾ ਮੇਰੇ ਨੂੰ ਵੀ।
ਅੱਜ ਮੋਟਰਸਾਈਕਲ ਤੇ ਆਉਣਾ ਬਾਈ ਅਸੀਂ, ਭਲਾ ਦੋ ਵੱਜ ਜਾਣ ਰਾਤ ਦੇ।
ਅੱਜ ਮੋਟਰਸਾਈਕਲ ਲੈ ਕੇ ਹੀ ਆਉਣਾ ਮਹਾਰਾਜ ਸੁੱਖ ਰੱਖੇ, ਭਲਾ ਦੋ ਵੱਜ ਜਾਣ, ਸੱਚੇ ਪਾਤਸ਼ਾਹ ਮਿਹਰ ਕਰੇ।
ਆਪਸ਼ਨ ਹੀ ਉੱਡ ਗਈ, ਅਪਡੇਟ ਕਰ ਲਈ ਨਾ ਤੂੰ। ਹੁਣ ਫਿਰ ਇਹ ਕਿਵੇਂ ਆਇਆ ਵਾ?
ਬਾਜੀ ਤੇ ਆਏ ਆ ਮਾਝੇ 'ਚ ਬਾਈ, ਤੇ ਖਾਣ ਪੀਣ ਦੀ ਬਾਈਆਂ ਨੇ ਤਸੱਲੀ ਕਰਾਈ ਪਈ ਆ। ਬਾਈ ਜੀ ਆਪਾਂ ਮਾਝੇ 'ਚ ਆਏ ਸੀ ਬਾਜੀ ਤੇ, ਤੇ ਬਾਈ ਵਰਗਿਆਂ ਨੇ ਬਾਈ ਖਾਣ ਪੀਣ ਦੀ ਨਾ ਤਸੱਲੀ ਕਰਾਈ ਪਈ ਆ, ਚਿਕਨ ਦੋ ਦਾਲ ਸਬਜ਼ੀ। ਤੇ ਬਾਈ ਮੈਂ ਨਾ ਵੀ ਥੋੜਾ ਜਿਹਾ ਬਾਈ ਲੇਟ ਤਾਂ ਜ਼ਰੂਰ ਹੋ ਗਏ ਖਾਣ ਪੀਣ ਤੋਂ, ਪਰ ਕਰਾਈ ਬਾਈ ਤਸੱਲੀ ਪਈ ਆ। ਮਾਝੇ 'ਚ ਆਏ ਆ, ਪਹਿਲੀ ਵਾਰੀ ਬਾਜੀ ਛੱਡੀ ਆ ਮਾਝੇ 'ਚ ਆ ਕੇ।
ਮੈਂ ਨਾ ਬਈ ਨਜ਼ਾਰਾ ਹੀ ਆ ਗਿਆ। ਚੱਲਦੇ ਆਂ ਬਸ ਉਸਤਾਦ, ਚਲੀਏ। ਲਓ ਜੀ ਬਾਈ, ਆਪਾਂ ਚਿਕਨ ਚੁਕਨ ਤਾਂ ਫਿਰ ਆਪਾਂ ਖਾਂਦੇ ਨਹੀਂ ਤੇ ਆਪਾਂ ਰੋਟੀ ਪਾਣੀ ਖਾ ਕੇ ਤੇ ਹੁਣ ਪੀਣ ਆਏ ਆ ਕੋਕ, ਬਾਈ ਕੋਲੇ ਦੁਕਾਨ ਤੇ ਰੁਕੇ ਹੋਏ ਆ।
ਪੀਣੇ ਕੋਕ। ਕੋਕ ਦੇ ਦੋ, ਦੋ ਕੋਕ ਦੇ।
ਤੇ ਬੰਦੇ ਚਾਰ ਲੈ ਲਾ ਬਾਈ, ਮੈਂ ਪੈਸੇ ਦਿੰਨਾ ਪੈਸੇ। ਨਹੀਂ ਨਹੀਂ ਯਾਰ। ਲਓ ਬਾਈ ਜੀ, ਪੌਣੇ ਤਿੰਨ ਹੋ ਗਿਆ ਤੇ ਕਬੂਤਰ ਫਿਰਦੇ ਆ ਵੀਹ ਬਾਈ, ਵੀਹ ਬਾਈ ਕਬੂਤਰ ਖੜੇ ਤੇ ਉਹ ਖੜੇ ਵੀਰੇ ਕਾਪੀ ਵਾਲੇ ਸਾਹਮਣੇ, ਇਹ ਆ ਖੜੇ ਕਾਪੀ ਵਾਲੇ ਤੇ ਵੀਹ ਬਾਈ ਕਬੂਤਰ ਆ ਸਾਰੇ ਜੀ। ਮਾਝੇ 'ਚ ਆਪਾਂ ਬੈਠੇ ਆ ਤੇ ਕਬੂਤਰ ਫਿਰਦੇ ਆ ਵੱਧ ਤੋਂ ਵੱਧ ਵੀਹ ਵੀਹ ਕਬੂਤਰ ਫਿਰਦੇ ਆ ਤੇ ਅੱਧਿਆਂ ਦੇ ਪੋਪਲੇ ਢਿੱਲੇ ਹੀ ਆ, ਜਿਹੜੇ ਮੁੜੀ ਜਾਂਦੇ ਆ ਮੁੜੀ ਜਾਂਦੇ ਆ। ਬੈਠੇ ਆਪਾਂ ਉਹ ਜੇ ਥਾਂ ਸਾਹਮਣੇ ਜਿਹੇ ਹੋ ਕੇ ਦਿਖਾ ਵੀ ਦਿੰਨੇ ਆ। ਆ ਚੜੀ ਜਾਂਦੇ ਆ ਕਬੂਤਰ। ਲਓ ਬਾਈ ਜੀ, ਕਬੂਤਰ ਥੋੜੇ ਹੀ ਆ, ਜ਼ਿਆਦਾ ਬਹਿੰਦੇ ਹੀ ਫਿਰਦੇ ਆ। ਬਸ ਉੱਤੇ ਕਬੂਤਰ ਮੰਨ ਕੇ ਚੱਲੋ ਪੰਜ ਸੱਤ ਦਸ ਕਬੂਤਰ ਆ। ਕਬੂਤਰੀ ਆਪਣੀ ਵੀ ਚੱਕਰ 'ਚ ਆ। ਆਹ ਕਬੂਤਰ ਫਿਰਦੇ ਆ ਬਹਿੰਦੇ। ਨਹੀਂ ਸਹੀ ਆ ਬਾਈ, ਸਹੀ ਆ ਜਮਾਂ।
ਹਾਂ ਗੋਰਿਆ, ਬਾਈ ਵਾਲੀ ਜਿੱਤ ਗਈ ਚੌਥੀ।
ਲਓ ਵੀਰ ਜੀ, ਆਪਣਾ ਚੌਥਾ ਨੰਬਰ ਬਣਿਆ ਤੇ ਕਬੂਤਰੀ ਆਪਣੀ ਨੇ ਬਾਈ ਜੀ ਵੇਲ ਵੇਲ ਕੇ ਤੁੱਕੀ ਦਿੱਤੀ ਕੱਢ ਤੇ ਬਾਈ ਜੀ ਆਪਣਾ ਬਣਿਆ ਚੌਥਾ ਨੰਬਰ। ਤੇ ਬਾਈ ਜੀ ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੋਟਰਸਾਈਕਲ, ਸਕੂਟਰੀ, ਫਰਿੱਜ ਤੇ ਕੂਲਰ ਚਾਰ ਇਨਾਮ ਸੀ, ਆਪਣਾ ਚੌਥਾ ਬਣਿਆ ਵੀਰੇ। ਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਸਾਰੇ ਵੀਰਾਂ ਨੂੰ ਮੇਰਿਆਂ ਨੂੰ ਵਧਾਈਆਂ ਤੇ ਪਰਮਾਤਮਾ ਕਿਰਪਾ ਹੀ ਬਣਾਈ ਰੱਖੇ, ਸੁੱਖ ਬਖਸ਼ੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।